N T V Punjab Himachal Haryana ਦੇਖ ਰਹੇ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਕਿ ਇਸ ਵੇਲੇ ਅਸੀਂ ਅੰਮ੍ਰਿਤਸਰ ਤੋਂ ਪਠਾਨਕੋਟ ਰੋਡ ਪੈਂਦੇ ਪਿੰਡ ਮੂਦਲ ਦੇ ਕੋਲ ਮੌਜੂਦ ਹਾਂ, ਜਿੱਥੇ ਰਾਤ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਐਸਐਚਓ ਮੈਡਮ ਅਮਨਜੋਤ ਕੌਰ ਥਾਣਾ ਵੇਰਕਾ ਦੇ ਉੱਪਰ ਹਮਲਾ ਕਰਕੇ ਉਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਚਸ਼ਮਦੀਦ ਜੋ ਉਸ ਟਾਈਮ ਤੇ ਉੱਥੋਂ ਲੰਘ ਰਹੇ ਸੀ, ਗੱਲਬਾਤ ਕਰਦੇ ਹਾਂ। ਤੁਸੀਂ ਸਰ ਸਭ ਤੋਂ ਪਹਿਲਾਂ ਆਪਣਾ ਨਾਮ ਔਰ ਜਦੋਂ ਇਹ ਸਾਰਾ ਵਾਕਿਆ ਹੋਇਆ ਕੀ ਤੁਸੀਂ ਦੇਖਿਆ ਉਸ ਟਾਈਮ ਤੇ?
ਹਰਸਿਮਰਨ ਸਿੰਘ ਮੇਰਾ ਨਾਂ ਜੀ, ਨੰਬਰਦਾਰ ਪਿੰਡ ਮੂਦਲ ਤੋਂ। ਮੈਂ ਲੰਘਿਆ ਰਾਤੀ ਗਿਆਰਾਂ ਵਜੇ ਦੇ ਕਰੀਬ, ਸਾਢੇ ਦਸ ਗਿਆਰਾਂ ਵਜੇ ਦੀ ਗੱਲ ਗੱਲ ਹੈ ਜੀ। ਝਗੜਾ ਹੋਣ ਡਿਆ, ਮੈਡਮ ਆਣ ਕੇ ਤੇ ਢਾਉਣ ਡਈ ਝਗੜੇ ਨੂੰ, ਰੋਕਣ ਰੋਕਿਆ ਝਗੜਾ ਮੈਡਮ ਤੇ ਮੈਡਮ ਦੇ ਉੱਤੇ ਹੀ ਹਮਲਾ ਕੀਤਾ ਗਿਆ। ਹਮਲੇ ਦੇ ਨਾਲ ਮੈਡਮ ਦੇ ਕਿਰਪਾਨਾਂ ਵੱਜੀਆਂ, ਮੈਡਮ ਦੱਤ ਵੱਜੇ, ਮੈਡਮ ਲਹੂ ਲੁਹਾਨ ਹੋ ਗਈ ਜੀ। ਮੈਡਮ ਨੇ ਵਰਦੀ ਨਹੀਂ ਸੀ ਪਾਈ, ਮੈਡਮ ਨੇ ਕਮੀਜ਼ ਪਾਈ ਸੀ। ਨਾਲ ਇਹਦਾ ਮੁੰਡਾ ਅਮਰਵੀਰ ਮੁੰਡਾ ਵਾ, ਉਹ ਵੀ ਐਸ ਆਈ ਹੈ ਮੈਂ ਕਿਹਾ, ਉਹ 'ਤੇ ਵੀ ਨਾਲ ਉਤਰਾ ਹਮਲਾ ਕੀਤਾ, ਉਹਨੂੰ ਬਹੁਤ ਸੱਟਾਂ ਲੱਗੀਆਂ ਜੀ।
ਸਰ, ਜਿਹੜੇ ਹਮਲਾਵਰ ਸੀ ਕਿੰਨੇ ਕੁ ਲੋਕ ਸੀਗੇ?
ਇਹ ਦਸ ਤੋਂ ਪੰਦਰਾਂ ਹਮਲਾਵਰ ਸੀ ਜੀ। ਇਹ ਆਹੋ ਝਗੜਾ ਕਰਦੇ ਸੀਗੇ, ਇਹ ਝਗੜਾ ਆਹੋ ਝਗੜਾ ਕਰਨ ਡੇ ਸੀ ਤੇ ਮੈਡਮ ਆ ਕੇ ਜਦੋਂ ਆਇਆ ਤੇ ਦਸ ਤੋਂ ਪੰਦਰਾਂ ਜਣੇ ਸੀ।
ਤੇ ਜਦੋਂ ਤੁਸੀਂ ਇੱਥੋਂ ਲੰਘ ਰਹੇ ਸੀ ਦਸ ਪੰਦਰਾਂ ਜਾਣੇ ਆ, ਹਥਿਆਰ ਵੀ ਤੁਸੀਂ ਦੱਸਿਆ ਉਹਨਾਂ ਦੇ ਹੱਥਾਂ ਦੇ ਵਿੱਚ ਸੀਗੇ। ਟਾਈਮ ਕਿੰਨੇ ਕੁ ਵਜੇ ਦਾ ਸੀ?
ਇਹ ਟਾਈਮ ਦਸ ਵਜੇ ਤੋਂ ਬਾਅਦ ਦਾ ਗੱਲ ਹੈ ਜੀ, ਕੋਈ ਗਿਆਰਾਂ ਸਾਢੇ ਦਸ ਦੇ ਵਿੱਚ ਵਿੱਚ ਕਰੀਬ ਦੀ ਗੱਲ ਹੈ ਜੀ।
ਕੀ ਉਸ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਕੋਈ ਅਧਿਕਾਰੀ ਪਹੁੰਚੇ ਸੀ?
ਉਹ ਤੋਂ ਬਾਅਦ ਜਦੋਂ ਪਤਾ ਲੱਗਾ ਪੁਲਿਸ ਨੂੰ, ਪੁਲਿਸ ਉਸੇ ਵੇਲੇ ਆ ਗਈ ਆ। ਜਿਹੜੇ ਹੈਗੇ ਸੀ ਜਿਹੜੇ ਜ- ਦੋਸ਼ੀ ਆ, ਉਹ ਤੇ ਭੱਜ ਗਏ, ਉਹਨਾਂ ਦਾ ਮੋਟਰਸਾਈਕਲ ਕਾਬੂ ਪਰ ਆ ਗਏ ਦੋ ਤਿੰਨ, ਉਹ ਪੁਲਿਸ ਰਾਤੀ ਥਾਣੇ ਵੇਰਕੇ ਲੱਗੇ ਸੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕਿਉਂਕਿ ਤੁਸੀਂ ਲੰਘ ਰਹੇ ਸੀ, ਐਸਐਚਓ ਵੇਰਕਾ ਨੇ, ਕੀ ਕਹਿੰਦੇ ਹੋ ਤੁਸੀਂ?
ਮੈਂ ਕਹਿੰਦਾ ਜੀ, ਇਹੋ ਜਿਹੇ ਐਸਐਚਓ ਉੱਤੇ ਜੇ ਹਮਲਾ ਹੋ ਗਿਆ ਸਾਡੇ ਇੱਕ ਇੰਸਪੈਕਟਰ ਸਾਹਿਬ ਦੇ, ਅਮਨਜੋਤ ਕੌਰ ਮੈਡਮ ਤੇ, ਤੇ ਪਿੱਛੇ ਕੀ ਰਹਿ ਗਿਆ ਜੀ? ਇਹੋ ਜਿਹੀ ਦਲੇਰ ਮੈਡਮ ਜਿਹੜੀ ਆ ਨਸ਼ੇ ਦੇ ਬਿਲਕੁਲ ਖਿਲਾਫ ਆ, ਬਿਲਕੁਲ ਨਸ਼ੇ ਦੀ ਠੰਡ ਪਾਈ ਆ। ਮੈਂ ਤੇ ਚਾਹੁੰਦਾ ਵੀ ਇਹੋ ਜਿਹੀ ਐਸਐਚਓ ਅਸੀਂ ਆਪਣੀ ਉਸ ਵਿੱਚ ਪਹਿਲੀ ਨੇ ਵੇਖੀ ਆ ਜਿਹੜੀ ਨਸ਼ੇ ਦੇ ਬਿਲਕੁਲ ਖਿਲਾਫ ਹੋਵੇ ਜੀ। ਅਸੀਂ ਉਹਨਾਂ ਮੈਡਮ ਦੇ ਨਾਲ ਆ, ਪੂਰੀ ਪੰਚਾਇਤ। ਅਸੀਂ ਹੁਣ ਉਹਨਾਂ ਪਤਾ ਲੈਣ ਚੱਲੇ ਪਿੰਡ ਮੁਦਲ ਤੋਂ। ਅਸੀਂ ਚਾਹੁੰਦੇ ਵੀ ਉਹਨਾਂ ਨੂੰ ਜੇ ਸਰਕਾਰ ਵੱਲੋਂ ਸਖਤ ਸਜ਼ਾ ਦਿੱਤੀ ਜਾਵੇ।
ਤੇ ਕੀ ਸਰ ਤੁਸੀਂ ਹੁਣ ਦੱਸਿਆ ਵੀ ਹੈ ਕਿ ਤੁਸੀਂ ਉਹਨਾਂ ਦਾ ਪਤਾ ਲੈਣ ਚੱਲੇ ਹੋ, ਐਸਐਚਓ ਤੇ ਹਮਲਾ ਹੋਇਆ, ਕੋਈ ਜਿਹੜੇ ਅਨਸਰ ਹਮਲਾ ਕਰਨ ਵਾਲੇ ਸੀ ਕੁਝ ਵੇਖਿਆ ਤੁਸੀਂ ਉਹਨਾਂ ਕਿਸੇ ਪਛਾਣ ਸਕਦੇ ਹੋ?
ਹਾਂਜੀ। ਇਹ ਜੀ ਲੱਗਾ ਪਤਾ ਵੀ ਕੋਈ ਜੱਠੂਵਾਲ ਤੋਂ ਆ, ਕੋਈ ਲੱਗ ਲੁੱਦੜ ਪਿੰਡ ਆ, ਉੱਥੋਂ ਦੇ ਆ ਜੀ। ਪਤਾ ਲੱਗਾ ਸਾਨੂੰ ਉੱਥੋਂ ਦੋਵਾਂ ਉੱਥੋਂ ਦੇ ਆ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਉਸ ਜਗ੍ਹਾ ਦੇ ਉੱਪਰ ਮੌਜੂਦ ਹਾਂ ਜਿੱਥੇ ਰਾਤ ਐਸਐਚਓ ਦੇ ਉੱਪਰ ਹਮਲਾ ਕਰਕੇ ਗੰਭੀਰ ਰੂਪ ਦੇ ਵਿੱਚ ਜਿਹੜਾ ਜ਼ਖਮੀ ਕਰ ਦਿੱਤਾ। ਤਾਂ ਤਸਵੀਰਾਂ ਤੁਹਾਨੂੰ ਅਸੀਂ ਉਸ ਜਗ੍ਹਾ ਦੀਆਂ ਦਿਖਾ ਰਹੇ ਹਾਂ ਜਿਸ ਜਗ੍ਹਾ ਤੇ ਉਹ ਲੋਕ ਜੋ ਜਾਂ ਤਾਂ ਪਹਿਲਾਂ ਹੀ ਕਿਸ ਜਗ੍ਹਾ ਤੇ ਝਗੜਾ ਕਰਕੇ ਆਏ ਹੋਏ ਸੀ ਜਾਂ ਫਿਰ ਇਸ ਜਗ੍ਹਾ ਤੇ ਉਹਨਾਂ ਦਾ ਦੂਸਰੀ ਧਿਰ ਦੇ ਨਾਲ ਝਗੜਾ ਹੋਣਾ ਸੀ। ਤਾਂ ਮੈਡਮ ਅਮਨਜੋਤ ਕੌਰ ਜੋ ਨਾਕਾ ਚੈੱਕ ਕਰਨ ਚੱਲੇ ਸੀਗੇ ਬਾਈਪਾਸ ਦੇ ਉੱਪਰ, ਤਾਂ ਸ਼ਾਇਦ ਇਕੱਠ ਹੋਇਆ ਦੇਖ ਕੇ ਉਹ ਉਹਨਾਂ ਸਮਝਾਉਣ ਦੇ ਲਈ ਗੱਡੀ ਤੋਂ ਉਤਰੇ ਤਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਉਹਨਾਂ ਦੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਦੱਸਿਆ ਜਾਂਦਾ ਕਿ ਮੈਡਮ ਅਮਨਜੋਤ ਕੌਰ ਬਹੁਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜੋ ਸ਼ਾਇਦ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਇਸ ਵੇਲੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਜੋ ਇਹ ਇਸ ਤੇ ਘਟਨਾਕ੍ਰਮ ਵਾਕਿਆ ਜੋ ਵੀ ਇਸ ਜਗ੍ਹਾ ਤੇ ਵਾਕਿਆ ਹੋਇਆ ਹੈ, ਸ਼ਰਮਸਾਰ ਕਰਨ ਵਾਲਾ ਹੈ। ਇੱਕ ਐਸਐਚਓ ਦੇ ਉੱਪਰ ਹਮਲਾ ਹੋਣਾ ਤੇ ਫਿਰ ਆਮ ਜਨਤਾ ਦਾ ਜਿਹੜਾ ਉਹ ਕੀ ਬਣੂਗਾ, ਤਾਂ ਦੇਖਦੇ ਹਾਂ, ਕਿਉਂਕਿ ਹੁਣ ਪੁਲਿਸ ਦੇ ਵੱਲੋਂ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਆ, ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹਨਾਂ ਦੀ ਜਿਹੜੀ ਆ ਭਾਲ ਕੀਤੀ ਜਾ ਰਹੀ ਆ।
ਹਾਤੇ ਤੇ ਕੁਝ ਮੁੰਡੇ ਜਿਹੜੇ ਆ ਆਪਸ ਵਿੱਚ ਅਹ, ਝਗੜਾ ਹੋ ਗਿਆ ਉਹਨਾਂ ਦਾ। ਉਹ ਝਗੜੇ ਦੀ ਜਾਣਕਾਰੀ ਜਦੋਂ ਐਸਐਚਓ ਸਾਹਿਬ ਨੂੰ ਮਿਲੀ ਆ, ਇੱਥੋਂ ਦੀ ਲੰਘ ਰਹੇ ਸੀਗੇ ਤੇ ਉਹਨਾਂ ਨੂੰ ਝਗੜਾ ਹਟਾਉਣ ਦੀ ਕੋਸ਼ਿਸ਼ ਕੀਤੀ ਉਹਨਾਂ। ਜਦੋਂ ਝਗੜਾ ਹਟਾਉਣ ਦੀ ਕੋਸ਼ਿਸ਼ ਦੇ ਦੌਰਾਨ ਹੀ ਉਹਨਾਂ ਨੇ ਜਿਹੜਾ ਵਾ ਸ਼ਰਾਰਤੀ ਅਨਸਰਾਂ ਨੇ ਇਹਨਾਂ ਤੇ ਵੀ ਹਮਲਾ ਕਰਤਾ। ਨਾਲ ਇਹਨਾਂ ਦੇ ਏਐਸਆਈ ਸੀਗੇ, ਉਹਨਾਂ ਤੇ ਵੀ ਹਮਲਾ ਕਰਤਾ ਤੇ ਮੈਡਮ ਦੇ ਅਹ, ਅਮਨਜੋਤ ਕੌਰ ਜੀ ਦੇ ਵੀ ਸੱਟਾਂ ਲੱਗੀਆਂ ਨੇ ਸਿਰ 'ਚ ਤੇ ਉਹਦੇ ਵੀ ਸੱਟਾਂ ਨੇ, ਅਮਰਵੀਰ ਦੇ ਵੀ ਜਿਹੜਾ ਨਾਲ ਏਐਸਆਈ ਸੀਗੇ। ਸ਼ਹਿਰ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਕੋਲੋਂ ਇਹ ਮੰਗ ਕਰਦੇ ਆ ਕਿ ਇੱਕ ਤੇ ਨਸ਼ਾ ਅਨਸਰਾਂ ਨੂੰ ਨੱਥ ਪਾਈ ਜਾਵੇ ਤੇ ਦੂਜਾ ਇਹੋ ਜਿਹੇ ਜਿਹੜੇ ਸਮਾਜ ਵਿਰੋਧੀ ਅਨਸਰ ਹੈ ਨਾ, ਜਿਨ੍ਹਾਂ ਪੁਲਿਸ ਵਾਲਿਆਂ ਨੂੰ ਵੀ ਨਹੀਂ ਬਖਸ਼ਿਆ, ਉੱਥੇ ਆਮ ਲੋਕ ਜਿਹੜੀ ਆ, ਆਮ ਪਬਲਿਕ ਆ, ਉਹ ਕਿੱਥੋਂ ਸੇਫ ਆ? ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣ। ਅਸੀਂ ਇਹਨਾਂ ਦੇ ਨਾਲ ਆ ਹਮੇਸ਼ਾ, ਸਾਡੀ ਜਦੋਂ ਲੋੜ ਪੈਂਦੀ ਹੈ ਤੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ। ਪਰ ਇਹ ਜਿਹੜੇ ਆ ਜਿਨ੍ਹਾਂ ਨੇ ਹਮਲਾ ਕੀਤਾ ਵਾ, ਇਹ ਬੰਦੇ ਬਖਸ਼ਣ ਵਾਲੇ ਨਹੀਂ ਗੇ। ਇਹਨਾਂ ਨੂੰ ਜਿਹੜਾ ਵਾ ਫੜ ਕੇ ਤੇ ਸਖਤ ਸਜ਼ਾਵਾਂ ਦਿਵਾਉਣੀਆਂ ਚਾਹੀਦੀਆਂ।
ਕੱਲ ਰਾਤ ਜਿਹੜੀ ਜੁਰਿਸਡਿਕਸ਼ਨ ਹੈਗੀ ਪੁਲਿਸ ਸਟੇਸ਼ਨ ਵੇਰਕਾ 'ਚ ਇੱਕ ਇਨਸੀਡੈਂਟ ਹੋਇਆ, ਜਿਸ ਦੇ ਵਿੱਚ ਮੁਦਲ ਪੈਟਰੋਲ ਪੰਪ ਹੈ, ਜਿਹਦੇ ਲਾਗੇ ਦੋ ਪਾਰਟੀਆਂ ਜਿਹੜੀਆਂ ਆਪਸ 'ਚ ਲੜਾਈ ਕਰ ਰਹੀਆਂ ਸਨ, ਜਿੱਥੇ ਇਨਫੋਰਮੇਸ਼ਨ ਮਿਲਣ ਤੇ ਜਿਹੜੇ ਐਸਐਚਓ ਵੇਰਕਾ, ਉਹ ਸਾਡੇ ਲੇਡੀ ਆਫੀਸਰ ਨੇ ਅਮਨਜੋਤ ਕੌਰ, ਆਪਣੀ ਪੁਲਿਸ ਪਾਰਟੀ ਸਮੇਤ ਉੱਥੇ ਗਏ। ਜਦੋਂ ਇਹ ਉੱਥੇ ਪਹੁੰਚੇ ਤਾਂ ਉਹਨਾਂ ਦੇ ਵਿੱਚ ਕੁਝ ਸ਼ਰਾਰਤੀ ਬੰਦਿਆਂ ਨੇ ਐਸਐਚਓ ਤੇ ਹਮਲਾ ਕੀਤਾ ਔਰ ਉਹਨਾਂ ਨੂੰ ਇੰਜਰਡ ਕੀਤਾ, ਜਿਸ ਤੇ ਉਹਨਾਂ ਨੂੰ ਫਿਲਹਾਲ ਉੱਥੇ ਹਸਪੀਟਲ ਐਡਮਿਟ ਕਰਾਇਆ ਗਿਆ ਔਰ ਉਹਦੇ ਵਿੱਚ ਐਫ ਆਈ ਆਰ ਨੰਬਰ ਪਚਵੰਜਾ, ਇੱਕ ਸੌ ਨੌਂ, ਇੱਕ ਸੌ ਇੱਕੀ, ਤਿੰਨ ਸੌ ਇਕਵੰਜਾ, ਇੱਕ ਸੌ ਬੱਤੀ, ਇੱਕ ਸੌ ਦੋ ਸੌ ਇੱਕੀ, ਇੱਕ ਸੌ ਇਕਾਨਵੇਂ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਔਰ ਦੋਸ਼ੀਆਂ ਦੇ ਵਿੱਚ ਜਿਹੜਾ ਸਭ ਤੋਂ ਮੇਨ ਬੰਦਾ ਸੀ ਸੁਖਜੀਤ ਸਿੰਘ ਉਰਫ ਫੌਜੀ, ਜੋ ਕਿ ਆਰਮੀ ਦਾ ਪ੍ਰੈਜ਼ੈਂਟਲੀ ਸਰਵਿੰਗ ਕਰਮਚਾਰੀ ਹੈ, ਉਹਨੂੰ ਸਾਡੀ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਉਹਨੂੰ ਅਰੈਸਟ ਕੀਤਾ ਔਰ ਉਹਦੇ ਜਿਹੜੇ ਕੋ ਅਕਿਊਜ਼ਡ ਆ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ। ਔਰ ਜਿਹੜੀਆਂ ਇਹ ਪਾਰਟੀਆਂ ਆਪਸ ਵਿੱਚ ਲੜੀਆਂ ਸਨ, ਉਹਦੇ ਰਿਲੇਟਡ ਇੱਕ ਅਲੱਗ ਮੁਕੱਦਮਾ ਦਰਜ ਕੀਤਾ ਗਿਆ ਔਰ ਇਹ ਜਿਹੇ ਜਿਹੜੇ ਮਾੜੇ ਅਨਸਰ ਆ ਉਹਨਾਂ ਤੇ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਵੱਲੋਂ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।